ਅੱਜ ਐਤਵਾਰ ਚੁਪਹਿਰਾ, ਬਾਬਾ ਦੀਪ ਸਿੰਘ ਦੇ ਦਰਬਾਰ ਰੌਣਕਾਂ ਲੱਗੀਆਂ। ਸਾਰੀਆਂ ਸੰਗਤਾਂ ਦਾ ਪਿਆਰ ਦੇਖੋ। ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੋਂ ਹਰੇਕ ਦੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ। ਗੁਰੂ ਪਿਆਰੀ ਸੰਗਤ ਪਤਾ ਕਿਉਂ ਕਿਹਾ ਜਾਂਦਾ? ਕਿ ਗੁਰੂ ਨੂੰ ਆਪਣੀ ਸੰਗਤ ਬਹੁਤ ਪਿਆਰੀ ਹੈ। ਇਹ ਸੰਗਤਾਂ 'ਚ ਰੱਬ ਵਸਦਾ। ਸੰਗਤਾਂ ਦੀ ਸ਼ਰਧਾ ਦੇਖਿਆ ਕਰੋ ਕਦੇ। ਕੋਈ ਫਰਕ ਨਹੀਂ ਪੈਂਦਾ ਕਿੰਨੀਆਂ ਬਾਰਿਸ਼ਾਂ, ਕਿੰਨੇ ਤੂਫਾਨ ਆਉਂਦੇ, ਕਿੰਨੀਆਂ ਤਿੱਖੀਆਂ ਧੁੱਪਾਂ ਇੱਥੇ, ਜਿੱਥੇ ਪੈਰ ਥੱਲੇ ਰੱਖੀਏ ਤੇ ਪੈਰ ਦੇ ਛਾਲੇ ਪੈ ਜਾਣ, ਪਰ ਸੰਗਤਾਂ ਉੱਥੇ ਹੀ ਬਾਹਰ ਸੜਕਾਂ 'ਤੇ ਬਹਿ ਕੇ, ਬੇਸਮੈਂਟਾਂ 'ਚ ਬਹਿ ਕੇ, ਪਾਰਕਿੰਗਾਂ 'ਚ ਬੈਠ ਕੇ ਚੁਪਹਿਰੇ ਦੀਆਂ ਹਾਜ਼ਰੀਆਂ ਭਰਦੀਆਂ, ਕਿਉਂਕਿ ਜਦੋਂ ਬਾਣੀ ਦਾ ਉਚਾਰਨ ਚੱਲ ਰਿਹਾ ਤਾਂ ਸੰਗਤਾਂ ਦੇ ਪਿਆਰ ਦੇ ਨਾਲ ਰੱਬ ਨੂੰ ਮਿਲਣ ਦੇ ਰਸਤੇ ਖੁੱਲ੍ਹ ਜਾਂਦੇ ਆ। ਜਿਹੜੀ ਸੰਗਤ ਚੁਪਹਿਰੇ ਤੇ ਆ ਰਹੀ ਨਾ, ਕਿਸੇ ਤੋਂ ਵੀ ਪੁੱਛ ਕੇ ਦੇਖੋ, ਨਾ ਹੀ ਕੋਈ ਕਿਸੇ ਦੇ ਕਹਿਣ ਤੇ ਆਂਦਾ ਤੇ ਨਾ ਹੀ ਕੋਈ ਕਿਸੇ ਨੂੰ ਲੈ ਕੇ ਆ ਸਕਦਾ। ਬਾਬਾ ਦੀਪ ਸਿੰਘ ਜੀ ਆਪ ਬਾਂਹ ਫੜ ਕੇ ਲੈ ਕੇ ਆਉਂਦੇ ਆਪਣੇ ਬੱਚਿਆਂ ਦੀ। ਕਈ ਹੈਗੀ ਦੁਨੀਆ ਜਿਹੜੀ ਚੁਪਹਿਰੇ ਨੂੰ ਪਖੰਡ ਕਹਿ ਦਿੰਦੀ ਜਾਂ ਕੁਛ ਵੀ ਗਲਤ ਬੋਲ ਦਿੰਦੀ ਹੈ ਸੰਗਤਾਂ ਨੂੰ, ਪਰ ਜਿਹੜੇ ਨਿੰਦਕੀ ਆ ਨਾ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਸੰਗਤਾਂ ਦੇ ਵਿੱਚ ਜਿਹੜੀ ਜੋਤ ਜਗਦੀ ਨਾ, ਸੱਚੀ ਜੋਤ ਹੋ ਜਾਂਦੀ ਬਾਬਾ ਦੀਪ ਸਿੰਘ ਦੇ ਪਿਆਰ ਦੀ। ਇਹ ਪਰਮਾਤਮਾ ਨਾਲ ਸਿੱਧੀਆਂ ਗੱਲਾਂ ਹੁੰਦੀਆਂ। ਇੱਥੇ ਤਾਂ ਮਨ ਦੀਆਂ ਮੈਲਾਂ ਖਤਮ ਹੋ ਜਾਂਦੀਆਂ ਆ ਕੇ, ਤੇ ਚੁਪਹਿਰੇ ਦੀਆਂ ਸੰਗਤਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਤੁਹਾਨੂੰ ਪ੍ਰਤੱਖ ਹੀ ਨਜ਼ਰ ਆਣਗੇ। ਜਿੱਥੇ ਇੰਨੀਆਂ ਗੁਰੂ ਪਿਆਰੀਆਂ ਸੰਗਤਾਂ ਬਹਿ ਜਾਣ ਨਾ, ਪਾਠ ਕਰਦੀਆਂ ਚੁਪਹਿਰੇ ਤੇ, ਉੱਥੇ ਬਾਬਾ ਜੀ ਆਪ ਹਾਜ਼ਰ ਹੈ। ਸੋ ਕਦੇ ਵੀ ਮਾੜਾ ਨਾ ਕਹੋ ਕਿਸੇ ਦੇ ਦਿਲ 'ਚ ਪਿਆਰ ਜਿੰਨਾ ਹੈਗਾ ਨਾ ਗੁਰੂ ਦੇ ਨਾਲ, ਉਹ ਤੁਸੀਂ ਨਹੀਂ ਸਮਝ ਸਕਦੇ। ਤੇ ਇਹਨਾਂ ਨੇ ਤੁਹਾਨੂੰ ਜਵਾਬ ਨਹੀਂ ਦੇਣਾ, ਇਹ ਤਾਂ ਪੱਕੀ ਗੱਲ ਹੈ, ਕਿਉਂਕਿ ਇਹ ਤਾਂ ਸਿਰਫ ਪਰਮਾਤਮਾ ਦੇ ਪਿਆਰ 'ਚ ਭਿੱਜੇ ਹੋਏ ਆ। ਇਹਨਾਂ ਨੇ ਸਿਰਫ ਰੱਬ ਦੀਆਂ ਗੱਲਾਂ ਕਰਨੀਆਂ ਇੱਥੇ। ਇੱਥੇ ਪਾਠ ਜਦੋਂ ਚੱਲਣਾ ਵਾ, ਸਾਰਿਆਂ ਦੇ ਵਿੱਚ ਪਿਆਰ ਇੰਨਾ ਸੰਗਤੀ ਰੂਪ ਦੇ ਵਿੱਚ, ਪਰ ਤੁਹਾਨੂੰ ਮਾੜਾ ਬੋਲਣ ਵਾਲਿਆਂ ਨੂੰ ਪਰਮਾਤਮਾ ਨੂੰ ਜਵਾਬ ਦੇਣੇ ਔਖੇ ਹੋਏ ਨੇ। ਉਹ ਆਪਣੇ ਭਗਤਾਂ ਦੀ ਨਿੰਦਾ ਨਹੀਂ ਸੁਣ ਸਕਦਾ। ਉਹ ਤਾਂ ਫਿਰ ਕੁਛ ਵੀ ਕਰ ਸਕਦਾ ਆਪਣੇ ਭਗਤਾਂ ਲਈ। ਉਹ ਤਾਂ ਰਾਖੀ ਕਰਨ ਲਈ ਸੱਤ ਸਮੁੰਦਰਾਂ ਪਾਰ ਵੀ ਆਪਣੇ ਬੱਚਿਆਂ ਨੂੰ ਬਚਾਉਣ ਆ ਜਾਂਦਾ। ਐਸਾ ਪ੍ਰਤੱਖ ਹੁੰਦਾ। ਗੁਰੂ ਤੇ ਭਗਤ ਦਾ ਐਡਾ ਕੁ ਗੂੜ੍ਹਾ ਰਿਸ਼ਤਾ ਬਣ ਜਾਂਦਾ ਨਾ ਕਿ ਭਗਤ ਜੋ ਵੀ ਮੰਗੇ ਗੁਰੂ ਕਦੀ ਨਾ ਕਰ ਹੀ ਨਹੀਂ ਸਕਦਾ। ਬਾਬਾ ਦੀਪ ਸਿੰਘ ਦੇ ਦਰਬਾਰ ਆਓ, ਹਾਜ਼ਰੀਆਂ ਭਰੋ, ਸਭ ਕੁਛ ਹੀ ਮਿਲ ਜਾਣਾ ਤੁਹਾਨੂੰ ਇੱਥੋਂ। ਤੁਹਾਡੇ ਘਰ ਹਰ ਪਾਸੇ ਸੁੱਖ ਦੀਆਂ ਲਹਿਰਾਂ ਹੋਣਗੀਆਂ। ਇਹ ਜਿੰਨੇ ਵੀ ਦੁੱਖ ਦਲਿੱਦਰ ਰੋਗ ਘਰ 'ਚ ਵਸ ਗਏ ਆ ਨਾ, ਇਹ ਸਭ ਕੁਝ ਦੂਰ ਹੋ ਜਾਣਾ। ਕਦੇ ਵੀ ਈਰਖਾ ਨਾ ਕਰੋ ਕਿਸੇ ਨਾਲ, ਕਦੇ ਵੀ ਕੋਈ ਧਰਮ ਜਾਤ ਪਾਤ ਕੋਈ ਲੜਾਈ ਨਹੀਂ ਹੈਗੀ। ਸਿਰਫ ਆਪਣੇ ਮਾਲਕ ਨੂੰ ਪਾਣਾ ਤੇ ਪਿਆਰ ਦੇ ਨਾਲ ਹੀ ਪਾਇਆ ਜਾਣਾ। ਪਿਆਰ ਨਾਲ ਆਓ ਇੱਥੇ, ਸੰਗਤਾਂ ਦੇ ਵਿੱਚ ਬਹਿ ਕੇ ਸੇਵਾ ਕਰੋ, ਪਾਠ ਕਰੋ ਬਾਣੀ ਦਾ ਤੇ ਅਰਦਾਸ ਕਰਿਆ ਕਰੋ ਸਰਬੱਤ ਦੇ ਭਲੇ ਦੀ ਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਸਾਰਿਆਂ ਦੀ ਕਿਰਪਾ ਕਰਨਾ, ਸਾਰਿਆਂ ਦੇ ਮਿਹਰ ਕਰਨਾ ਆਪਣੀ। ਹਰੇਕ ਦੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਆ ਕੇ ਵਸਣ, ਕਿਸੇ ਦੇ ਘਰ 'ਚ ਵੀ ਦੁੱਖ ਤੇ ਗਰੀਬੀ ਰਵੇ ਹੀ ਨਾ। ਕੋਈ ਵੀ ਇਨਸਾਨ ਐਸਾ ਨਾ ਰਵੇ ਜਿਹੜਾ ਆਪਣੇ ਅੰਦਰ ਹੀ ਅੰਦਰ ਰੋਜ਼ ਲੜਦਾ। ਬਾਬਾ ਦੀਪ ਸਿੰਘ ਜੀ ਸਾਰਿਆਂ ਦੀ ਰੂਹ ਨੂੰ ਸਕੂਨ ਪਹੁੰਚਾਉਣਾ, ਆਪ ਜੀ ਦੇ ਬਹੁਤ ਭਰੋਸਾ ਹੈ। ਸਾਰੇ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਯਾਦ ਰੱਖਣਾ, ਬਾਬਾ ਦੀਪ ਸਿੰਘ ਨੇ ਬਹੁਤ ਮਿਹਰ ਕਰਨੀ ਤੁਹਾਡੇ ਤੇ। ਇਹ ਦੁੱਖ ਦਾ ਸਮਾਂ ਸਮਝ ਲਓ ਹੁਣ ਚੱਲ ਹੀ ਜਾਣਾ, ਖਤਮ ਹੋ ਜਾਣਾ।
ਸੁੱਖ ਹੀ ਸੁੱਖ ਆਣੇ ਅੱਗੇ ਤੁਹਾਡੀ ਜ਼ਿੰਦਗੀ 'ਚ, ਜੋ ਮੰਗੋਗੇ ਉਹੋ ਹੀ ਮਿਲੇਗਾ। ਜਿਸ ਚੀਜ਼ ਦਾ ਵੀ ਤੁਸੀਂ ਸੁਪਨਾ ਦੇਖਿਆ ਹੈਗਾ ਨਾ, ਉਸ ਤੋਂ ਲੱਖ ਗੁਣਾ ਵਧੀਆ ਬਾਬਾ ਦੀਪ ਸਿੰਘ ਜੀ ਤੁਹਾਨੂੰ ਦੇਣਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ।